ਪਹਿਲਾਂ ਤਾਂ ਇਹ ਕਹਾਵਤ ਤੁਸੀਂ ਸੱਚ ਕਰਕੇ ਦਿਖਾਈ, ਪਿੱਠ ਵਿੱਚ ਛੁਰਾ ਮਾਰਨ ਵਾਲੀ, ਜਦੋਂ ਕਿਸਾਨ ਆਗੂਆਂ ਨੂੰ ਮੀਟਿੰਗ ਲਈ ਬੁਲਾ ਕੇ ਭਗਵੰਤ ਮਾਨ ਨੇ ਹੱਥਕੜੀਆਂ ਲਗਾ ਦਿੱਤੀ ਗਈਆਂ। ਤੇ ਦੂਜੀ ਉਦਾਹਰਨ ਹੁਣ ਫੇਰ ਹਲਕਾ ਘਨੌਰ ਤੋਂ ਐਮਐਲਏ ਗੁਰਲਾਲ ਘਨੌਰ ਸਾਬਤ ਕਰ ਰਿਹਾ ਕਿ ਉਲਟਾ ਚੋਰ ਕੋਤਵਾਲ ਕੋ ਡਾਂਟੇ। ਤੁਸੀਂ ਇੱਕ ਪੱਤਰਕਾਰ ਨੂੰ ਕਹਿ ਰਹੇ ਹੋ ਮੇਰੇ ਬਾਰੇ ਕਿ ਇਹ ਬਾਅਦ ਚੋਂ ਮਾਫੀਆਂ ਮੰਗਣਗੇ। ਐਮਐਲਏ ਸਾਹਿਬ, ਮਾਫੀ ਸਾਨੇ ਨਹੀਂ ਮੰਗਣੀ, ਮਾਫੀ ਤੁਹਾਨੂੰ ਮੰਗਣੀ ਚਾਹੀਦੀ ਹੈ, ਕਿਉਂਕਿ ਟਰਾਲੀਆਂ ਚੋਰੀ ਕਿਸਾਨਾਂ ਦੀਆਂ ਉਸ ਧਰਨੇ ਦੇ ਵਿੱਚ ਤੁਹਾਡੇ ਹਲਕੇ ਦੇ ਵਿੱਚ ਹੋਈਆਂ ਨੇ। ਤੁਸੀਂ ਉੱਥੋਂ ਦੇ ਐਮਐਲਏ ਹੋ, ਸੰਭੂ ਜਿਹੜਾ ਇੱਕ ਧਰਨਾ ਲੱਗਿਆ ਹੋਇਆ ਸੀ ਉੱਥੋਂ ਦੇ ਤੁਸੀਂ ਐਮਐਲਏ ਹੋ। ਤੁਸੀਂ ਕਿਹਾ ਕਿ ਟਰਾਲੀਆਂ ਜਿਹੜੀਆਂ ਚੋਰੀ, ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ ਕਿ ਮੇਰੇ ਘਰ ਨਹੀਂ, ਮੇਰੇ ਪਿੰਡ ਨਹੀਂ, ਉਹ ਕਿਸੇ ਹੋਰ ਪਿੰਡ ਤੋਂ ਫੜੀਆਂ ਗਈਆਂ ਨੇ। ਗੱਲ ਮੰਨ ਲੈਂਦੇ ਕਿ ਉਹ ਕਿਸੇ ਹੋਰ ਪਿੰਡ ਤੋਂ ਫੜੀਆਂ ਗਈਆਂ ਨੇ, ਪਰ ਤੁਸੀਂ ਇਸ ਗੱਲ ਤੋਂ ਮੁਨਕਰ ਹੋ ਸਕਦੇ ਹੋ ਕਿ ਉਸ ਦਿਨ ਧਰਨੇ ਲਈ, ਧਰਨੇ ਦੇ ਚੱਕਣ ਲਈ ਰਾਤ ਨੂੰ ਜਦੋਂ ਪ੍ਰਸ਼ਾਸਨ ਜੇਸੀਬੀ ਮਸ਼ੀਨਾਂ ਲੈ ਕੇ ਪਹੁੰਚਿਆ ਤਾਂ ਤੁਸੀਂ ਪਿੰਡ ਪਿੰਡ ਫੋਨ ਕੀਤੇ ਕਿ ਪੰਜ ਪੰਜ ਟਰੈਕਟਰ ਉੱਥੇ ਜਾ ਕੇ ਟਰਾਲੀਆਂ ਚੱਕਣ ਲਈ ਭੇਜੋ। ਐਮਐਲਏ ਸਾਹਿਬ, ਤੁਹਾਨੂੰ ਵੋਟਾਂ ਪਾ ਕੇ ਲੋਕਾਂ ਨੇ ਹਲਕਾ ਘਨੌਰ ਦੇ ਕੰਮ ਕਰਨ ਲਈ ਚੁਣਿਆ ਸੀ, ਨਾ ਕਿ ਕਿਸਾਨ ਜਦੋਂ ਆਪਣੇ ਹੱਕਾਂ ਲਈ ਧਰਨਾ ਲਾ ਰਹੇ ਨੇ ਉਹਨੂੰ ਤਾਰ ਪੀੜ ਕਰਨ ਲਈ ਤੁਸੀਂ ਚੁਕਾਉਣ ਲਈ ਪਿੰਡਾਂ ਦੇ ਵਿੱਚੋਂ ਟਰੈਕਟਰ ਭੇਜੋ। ਮੈਂ ਧੰਨਵਾਦ ਕਰਦਾ, ਬਹੁਤ ਪੰਚਾਇਤਾਂ ਨੇ ਤੁਹਾਡੇ ਕਹੇ ਤੇ ਵੀ ਟਰੈਕਟਰ ਨਹੀਂ ਭੇਜੇ, ਬਹੁਤ ਸਿਰਦ ਲੋਕਾਂ ਨੇ ਇਸ ਦਾ ਬੁਰਾ ਵੀ ਮਨਾਇਆ, ਪਰ ਕਈ ਗੁੰਮਰਾਹ ਹੋ ਕੇ ਚਲੇ ਗਏ ਜਾਂ ਕਈ ਤੁਹਾਡੇ ਕਹਿਣ ਤੇ ਜਾਣਬੁੱਝ ਕੇ ਗਏ। ਇਹ ਜਿਹੜੀਆਂ ਟਰਾਲੀ ਚੋਰੀਆਂ ਹੋਈਆਂ ਨੇ, ਜਿਨ੍ਹਾਂ ਨੇ ਲਿਜਾ ਕੇ ਆਪਣੇ ਸ਼ੈੱਡਾਂ ਦੇ ਵਿੱਚ, ਆਪਣੇ ਵਿਹੜਿਆਂ ਦੇ ਵਿੱਚ ਖੜਾ ਲਈਆਂ, ਇਹ ਉਹਨਾਂ ਟਰੈਕਟਰਾਂ ਦੇ ਉਹਨਾਂ ਬੰਦਿਆਂ ਦੇ ਵਿੱਚੋਂ ਬੰਦੇ ਸੀ ਜਿਨ੍ਹਾਂ ਨੂੰ ਤੁਸੀਂ ਫੋਨ ਕਰ ਕਰਕੇ ਕਿਹਾ ਕਿ ਜਾਓ ਉੱਥੇ ਪੰਜ ਪੰਜ ਟਰੈਕਟਰ ਇਕੱਲੇ ਇਕੱਲੇ ਪਿੰਡ ਤੋਂ ਭੇਜੋ। ਵੀਡੀਓ ਰਾਤ ਵਾਇਰਲ ਹੁੰਦੀ ਆ ਕਿ ਜਦੋਂ ਵੀ ਉਹ ਕਿਸੇ ਵੀਰ ਨੇ ਜਾ ਕੇ ਬਣਾਈ ਕਿ ਆ ਦੇਖੋ ਜੀ ਟਰਾਲੀਆਂ ਫੜੀਆਂ ਗਈਆਂ। ਪਰ ਮੈਂ ਪਰਸੋਂ ਇਹ ਗੱਲ ਬੋਲਤੀ ਸੀ ਕਿ ਹਲਕਾ ਘਨੌਰ ਦੇ ਐਮਐਲਏ ਗੁਰਲਾਲ ਘਨੌਰ ਨੇ ਪਿੰਡ ਪਿੰਡ ਫੋਨ ਕੀਤੇ ਨੇ ਕਿ ਰਾਤ ਨੂੰ ਟਰੈਕਟਰ ਭੇਜੋ ਤੇ ਟਰਾਲੀਆਂ ਆਸੇ-ਪਾਸੇ ਕਰੋ, ਤੇ ਉਹ ਟਰੈਕਟਰ ਜਿਹੜੇ ਤੁਹਾਡੇ ਕਹਿਣ ਤੇ ਗਏ ਉਹਨਾਂ ਦੇ ਵਿੱਚੋਂ ਇਹ ਬੰਦੇ ਨੇ ਜਿਹੜੇ ਫੜੇ ਜਾ ਰਹੇ ਨੇ। ਹੁਣ ਤੁਸੀਂ ਮੁੱਕਰ ਰਹੇ ਹੋ। ਇਹ ਬਾਕੀਆਂ ਨੂੰ ਵੀ ਸਬਕ ਲੈਣਾ ਚਾਹੀਦਾ ਕਿ ਸਰਕਾਰ ਜਾਂ ਸਰਕਾਰ ਦੇ ਨੁਮਾਇੰਦੇ ਗਲਤ ਕੰਮ ਕਰਾ ਤਾਂ ਲੈਂਦੇ ਨੇ, ਬਾਅਦ ਚੋਂ ਮੁੱਕਰ ਜਾਂਦੇ ਨੇ। ਹੁਣ ਤੁਸੀਂ ਮੁੱਕਰ ਰਹੇ ਹੋ ਕਿ ਮੈਂ ਤਾਂ ਉਹਨਾਂ ਬੰਦਿਆਂ ਨੂੰ ਜਾਣਦਾ ਹੀ ਨਹੀਂ, ਹਾਲਾਂਕਿ ਇਹ ਬੰਦੇ ਉਹਨਾਂ ਬੰਦਿਆਂ ਦੇ ਵਿੱਚੋਂ ਹੀ ਨੇ ਜਿਨ੍ਹਾਂ ਨੂੰ ਤੁਸੀਂ ਫੋਨ ਕਰ ਕਰਕੇ ਬੁਲਾਇਆ ਸੀ ਕਿ ਪੰਜ ਪੰਜ ਟਰੈਕਟਰ ਇਕੱਲੇ ਇਕੱਲੇ ਪਿੰਡ ਤੋਂ ਭੇਜੋ। ਹਲਕਾ ਘਨੌਰ ਦੇ ਹਰੇਕ ਪਿੰਡ ਨੂੰ ਪਤਾ ਕਿ ਮੈਂ ਜਿਹੜੀ ਗੱਲ ਕਹਿ ਰਿਹਾ ਬਿਲਕੁਲ ਸੱਚ ਹੈ। ਹੁਣ ਇਹ ਸੱਚ ਤੋਂ ਨੱਠ ਨਹੀਂ ਸਕਦੇ। ਜੇ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਕੀ ਤੁਸੀਂ ਇਹ ਗੱਲ ਕਹਿ ਸਕਦੇ ਹੋ ਕਿ ਤੁਸੀਂ ਪਿੰਡਾਂ ਦੇ ਵਿੱਚ ਸੁਨੇਹੇ ਨਹੀਂ ਲਾਏ ਜਾਂ ਲਵਾਏ ਕਿ ਟਰੈਕਟਰ ਉੱਥੇ ਰਾਤ ਨੂੰ ਟਰੈਕਟਰ ਭੇਜੋ? ਸੋ ਇਸ ਲਈ ਮਾਫੀ ਤੁਹਾਨੂੰ ਮੰਗਣੀ ਚਾਹੀਦੀ ਹੈ। ਹੁਣ ਤੁਸੀਂ ਸਾਨੂੰ ਧਮਕੀਆਂ ਨਾ ਦਿਓ, ਮਾਫੀਆਂ ਮੰਗਣ ਦੇ ਸਰਕਾਰ ਦੇ ਡਰਾਵੇ ਸਾਨੂੰ ਨਾ ਦਿਓ, ਮਾਫੀ ਤੁਹਾਨੂੰ ਮੰਗਣੀ ਚਾਹੀਦੀ ਹੈ। ਜਿੱਥੇ ਤੁਸੀਂ ਪਹਿਲਾਂ ਘਨੌਰ ਦਾ ਨਾਂ ਕਬੱਡੀ ਦੇ ਰਾਹੀਂ ਪੂਰੀ ਦੁਨੀਆ ਵਿੱਚ ਰੌਸ਼ਨ ਕੀਤਾ ਸੀ, ਅੱਜ ਹਲਕਾ ਘਨੌਰ ਦੇ ਵਿੱਚ ਇਹ ਜਿਹੜੀ ਤੁਸੀਂ ਜਿਹੜਾ ਨਾਮ ਰੌਸ਼ਨ ਕੀਤਾ, ਇਹ ਵੀ ਇਤਿਹਾਸ ਜਿਹੜਾ ਹੁਣ ਯਾਦ ਰੱਖੂਗਾ। ਜਿਸ ਹਿਸਾਬ ਨਾਲ ਤੁਸੀਂ ਹਲਕਾ ਘਨੌਰ ਪਟਿਆਲੇ ਜ਼ਿਲ੍ਹੇ ਨੂੰ ਬਦਨਾਮ ਕੀਤਾ ਤੁਹਾਡੇ ਬੰਦਿਆਂ ਨੇ ਤੁਹਾਡੀ ਛਤਰ ਛਾਇਆ ਹੇਠ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।